Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ ਤੇ ਮੈਂ ਦੱਸਣਾ ਚਾਹਾਂਗੀ ਕਿ ਪੱਤਰ ਰਚਨਾ ਲਈ ਕਿਹੜੀਆਂ ਜ਼ਰੂਰੀ ਗੱਲਾਂ ਹਨ। ਸਭ ਤੋਂ ਪਹਿਲਾਂ ਲੈਟਰ ਲਿਖਣ ਵਾਸਤੇ, ਦਫ਼ਤਰੀ ਪੱਤਰ ਖਾਸ ਕਰਕੇ ਲਿਖਣ ਵਾਸਤੇ ਭਾਸ਼ਾ ਸ਼ੁੱਧ ਤੇ ਸਪਸ਼ਟ ਹੋਵੇ, ਗੈਰ ਜ਼ਰੂਰੀ ਗੱਲਾਂ ਨਹੀਂ ਲਿਖਣੀਆਂ, ਹਰ ਗੱਲ ਸੰਖੇਪ ਰੂਪ 'ਚ ਕਰਨੀ ਹੈ, ਪੱਤਰ ਪੈਰਿਆਂ 'ਚ ਲਿਖਣਾ ਹੈ, ਬਹੁਤ ਵੱਡਾ ਪੱਤਰ ਨਹੀਂ ਲਿਖਣਾ। ਜਿਵੇਂ ਤੁਸੀਂ 20 ਨੰਬਰ ਦਾ ਵੀ ਸਵਾਲ ਲਿਖ ਰਹੇ ਹੋ ਤਾਂ ਤੁਹਾਡਾ ਲੈਟਰ ਜਾਂ ਜਿਹੜਾ ਤੁਹਾਡਾ ਪੱਤਰ ਹੈ ਉਹ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ 2 ਜਾਂ 3 ਪੈਰਿਆਂ 'ਚ ਵੰਡੋ ਤੇ ਬਹੁਤ ਵੱਡਾ ਲੈਟਰ ਨਾ ਲਿਖੋ। ਕੋਸ਼ਿਸ਼ ਕਰੋ ਇੱਕ ਪੰਨੇ ਤੇ ਹੀ ਲੈਟਰ ਨੂੰ ਸਮੇਟ ਦਿਓ। ਪੈਰੇ ਜੇਕਰ 2 ਬਣਾਏ ਹਨ ਤਾਂ ਤਰਤੀਬ ਵਿੱਚ ਲਿਖੋ। ਪਹਿਲਾਂ ਕਿਸੇ ਸਮੱਸਿਆ ਦਾ ਕਾਰਨ ਕੀ ਆ, ਫਿਰ ਉਸ ਦਾ ਨਿਵਾਰਨ, ਉਸ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ। ਪੱਤਰ ਦਾ ਆਰੰਭ ਤੇ ਅੰਤ ਜਿਹੜਾ ਹੈ ਉਹ ਵਿਸ਼ੇ ਅਨੁਸਾਰ ਕਰੋ। ਵਿਸ਼ਾ ਤੁਹਾਨੂੰ ਵਿੱਚ ਦਿੱਤਾ ਹੀ ਹੋਣਾ, ਤੁਸੀਂ ਉਸ ਵਿਸ਼ੇ ਦੇ ਅਨੁਸਾਰ ਕਰਨਾ। ਪੱਤਰ ਵਿੱਚ ਜਿੱਥੇ ਕਿਤੇ ਵਿਸ਼ਰਾਮ ਚਿੰਨ੍ਹ, ਡੰਡੀ, ਕੌਮਾ ਜਾਂ ਕਿਸੇ ਪ੍ਰਸ਼ਨਿਕ ਚਿੰਨ੍ਹ ਦੀ ਵਰਤੋਂ ਹੁੰਦੀ ਹੈ, ਉਹਨੂੰ ਸਹੀ ਤਰ੍ਹਾਂ ਕਰੋ ਤੇ ਪੱਤਰ ਵਿੱਚ ਅੱਖਰਾਂ ਦੀ ਕੱਟ ਵੱਢ ਨਹੀਂ, ਕਟਿੰਗ ਨਹੀਂ ਕਰਨੀ ਚਾਹੀਦੀ। ਭਾਵ ਜਦੋਂ ਅਸੀਂ ਕਿਸੇ ਵੀ ਉੱਚ ਅਧਿਕਾਰੀ ਨੂੰ ਪੱਤਰ ਲਿਖ ਰਹੇ ਹਾਂ ਤੇ ਉਸ ਵਿੱਚ ਕਟਿੰਗ ਨਾ ਕੀਤੀ ਜਾਵੇ। ਤੇ ਤੁਸੀਂ ਵੀ ਜਦੋਂ ਤੁਸੀਂ ਪੇਪਰ ਲਈ, ਐਗਜ਼ਾਮ ਲਈ ਪੱਤਰ ਲਿਖਣਾ ਹੈ ਤੇ ਬਾਰ-ਬਾਰ ਉਸ ਚੋਂ ਕੁਝ ਕੱਟਣਾ ਨਹੀਂ ਹੈ, ਨਾ ਕੁਝ ਰਿਪੀਟ ਕਰਨਾ ਹੈ। ਤੇ ਪੱਤਰ ਦੀ ਭਾਸ਼ਾ ਬਹੁਤ ਸੁਲਝੀ ਹੋਈ ਹੋਵੇ, ਜਿਹੜੀ ਅਗਲੇ ਦੇ ਇੱਦਾਂ ਦੀ ਭਾਸ਼ਾ ਹੋਵੇ ਕਿ ਜਿਹੜਾ ਉੱਚ ਅਧਿਕਾਰੀ ਜਿਸ ਨੂੰ ਪੱਤਰ ਲਿਖ ਰਹੇ ਆ ਉਹ ਸਾਡਾ ਇਹ ਪੱਤਰ ਪੜ੍ਹਨ ਤੋਂ ਬਾਅਦ ਸਾਡੀ ਸਮੱਸਿਆ ਦਾ ਹੱਲ ਕਰਨਾ ਸ਼ੁਰੂ ਕਰੇ। ਤੇ ਨਾਲ ਹੀ ਮੈਂ ਦੱਸਾਂਗੀ ਹੁਣ ਕਿ ਪੱਤਰ ਸਾਡੇ ਜਿਹੜੇ ਆ ਉਹ ਲਿਖਣ ਦੇ ਦੋ ਮੈਂ ਨਮੂਨੇ ਵੀ ਦੱਸਾਂਗੀ ਕਿਵੇਂ ਲਿਖਣਾ, ਤੇ ਨਾਲ ਮੈਂ ਇੰਪੋਰਟੈਂਟ ਪੱਤਰ ਜਿਹੜੇ ਆ ਉਹ ਦੱਸਾਂਗੀ। ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ ਤੇ ਦੇਖੋ ਕਿ ਅਗਲੇ ਜਿਹੜੇ ਇਸ ਦੇ ਭਾਗ ਜਿਹੜੇ ਹਨ ਉਹ ਕਿਸ ਤਰੀਕੇ ਨਾਲ ਤੁਹਾਡਾ ਪੱਤਰ ਲਿਖਣ ਦੇ ਵਿੱਚ ਤੁਹਾਡੀ ਸਹਾਇਤਾ ਕਰ ਸਕਦੇ ਹਨ। Harff Punjabi ਨਾਲ ਜੁੜੇ ਵਿਦਿਆਰਥੀਆਂ ਨੂੰ ਮੈਂ ਦੱਸਣਾ ਚਾਹਾਂਗੀ ਕੁਝ ਚਿੱਠੀ ਪੱਤਰਾਂ ਦੇ ਨਮੂਨੇ। ਜਿਵੇਂ ਪਹਿਲਾ ਹੈ, ਆਪਣੇ ਘਰ ਕੋਈ ਚੋਰੀ ਦੀ ਸੂਚਨਾ ਦੇਣ ਲਈ ਆਪਣੇ ਇਲਾਕੇ ਦੇ SHO ਨੂੰ ਪੱਤਰ ਲਿਖੋ। ਤੇ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਇੱਕ ਦੋ ਲੈਟਰ ਵੀ ਦੱਸਾਂਗੀ, ਜਿਵੇਂ ਇਹੋ ਜਿਹੇ ਜਿਹੜੇ SHO ਨੂੰ ਲਿਖਣੇ ਆ। ਤਾਂ SHO ਦਾ ਇਹ ਹਰ ਥਾਣੇ ਦਾ ਇੱਕ SHO ਹੁੰਦਾ, ਤੁਸੀਂ ਉਹਦੇ ਨਾਲ ਸੰਬੰਧਿਤ ਅਧਿਕਾਰੀ ਨੂੰ, ਥਾਣੇ ਦੇ ਨੂੰ ਥਾਣਾ ਨੰਬਰ ਲਿਖ ਕੇ ਲਿਖ ਸਕਦੇ ਹੋ। ਇਹਦੇ ਨਾਲ ਸੰਬੰਧਿਤ ਹੋਰ ਵੀ ਚੋਰੀ ਦੀ ਸੂਚਨਾ ਜਾਂ ਉਹਦੇ ਵਿੱਚ ਤੁਸੀਂ ਕਿਸੇ ਤਰ੍ਹਾਂ ਕੋਈ ਚੋਰੀ ਦੇ ਵਿੱਚ ਮੋਬਾਈਲ ਦਾ ਹੋ ਗਿਆ, ਕੋਈ ਐਕਟਿਵਾ, ਕੋਈ ਸਕੂਟਰ, ਕੋਈ ਸਾਈਕਲ ਚੋਰੀ, ਇਸ ਤਰ੍ਹਾਂ ਆ ਸਕਦਾ ਹੈ। ਫਿਰ ਆਪਣੇ ਇਲਾਕੇ ਦੇ ਸਿਹਤ ਅਫਸਰ ਨੂੰ ਆਪਣੇ ਪਿੰਡ ਜਾਂ ਮੁਹੱਲੇ ਵਿੱਚ ਸਰਕਾਰੀ ਡਿਸਪੈਂਸਰੀ ਦੇ ਮਾੜੇ ਕਾਰ ਵਿਹਾਰ ਬਾਰੇ ਪੱਤਰ ਲਿਖ ਕੇ ਲੋੜੀਂਦੇ ਸੁਝਾਅ ਪ੍ਰਾਪਤ ਕਰੋ। ਹੁਣ ਸਿਹਤ ਅਫਸਰ ਲਿਖਣ ਤੋਂ ਮਤਲਬ ਤੁਸੀਂ ਜ਼ਿਲ੍ਹਾ ਸਿਹਤ ਅਫਸਰ, ਜ਼ਿਲ੍ਹਾ ਜਲੰਧਰ ਲਿਖ ਕੇ ਜਾਂ ਕੋਈ ਵੀ ਜ਼ਿਲ੍ਹਾ ਲਿਖ ਕੇ ਤੁਸੀਂ ਗੱਲ ਕਰ ਸਕਦੇ ਹੋ। ਤੇ ਸਰਕਾਰੀ ਡਿਸਪੈਂਸਰੀ ਦਾ ਵਿਸ਼ਾ ਕੀ ਬਣਾਓਗੇ? ਸਰਕਾਰੀ ਡਿਸਪੈਂਸਰੀ ਦਾ ਮਾੜਾ ਕਾਰ ਵਿਹਾਰ।
ਤੇ ਉਸ ਤੋਂ ਬਾਅਦ ਉਹਦੇ ਬਾਰੇ ਜਿਹੜਾ ਪੱਤਰ ਹੈ ਉਸ ਨੂੰ ਲਿਖਣਾ ਆ। ਵੀ ਸ਼ਹਿਰ ਦੇ ਪੁਲਿਸ ਕਮਿਸ਼ਨਰ ਨੂੰ ਪੱਤਰ ਲਿਖ ਕੇ ਤੁਸੀਂ ਭੀੜੇ ਬਾਜ਼ਾਰਾਂ ਵਿੱਚ ਆਵਾਜਾਈ ਨੂੰ ਕੰਟਰੋਲ ਕਰਨ ਦੀ ਸਲਾਹ ਦਿਓ। ਤਾਂ ਪੁਲਿਸ ਕਮਿਸ਼ਨਰ ਊੜਾ ਐੜਾ ਈੜੀ ਸ਼ਹਿਰ ਜਾਂ ਕੱਕਾ ਖੱਖਾ ਗੱਗਾ ਕਲੋਨੀ ਲਿਖ ਕੇ ਜਾਂ ਸ਼ਹਿਰ ਲਿਖ ਕੇ ਜਾਂ ਕੱਕਾ ਖੱਖਾ ਗੱਗਾ ਜ਼ਿਲ੍ਹਾ ਲਿਖ ਕੇ ਤੁਸੀਂ ਵਿਸ਼ਾ ਲਿਖੋਗੇ ਕਿ ਪੁਲਿਸ ਕਮਿਸ਼ਨਰ ਨੂੰ ਪੱਤਰ ਕਿ ਭੀੜੇ ਬਾਜ਼ਾਰਾਂ ਵਿੱਚ ਆਵਾਜਾਈ ਨੂੰ ਕੰਟਰੋਲ ਕਰਨ ਦੀ ਸਲਾਹ। ਤੇ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੜੀਆਂ ਸਮੱਸਿਆਵਾਂ ਆਉਂਦੀਆਂ ਬਾਜ਼ਾਰਾਂ ਦੇ ਵਿੱਚ, ਤੰਗ ਦੇ ਵਿੱਚ ਜਦੋਂ ਕੋਈ ਜਾਂਦੇ ਆ ਤਾਂ ਖਰੀਦੋ ਫਰੋਖਤ 'ਚ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਤੰਗੀ ਇਸ ਤਰ੍ਹਾਂ ਆਉਂਦੀ ਆ, ਤਾਂ ਤੁਸੀਂ ਉਹਨੂੰ ਸਾਰੇ ਪਹਿਲਾਂ ਸਮੱਸਿਆ ਦੱਸੋ, ਫਿਰ ਉਸ ਸਮੱਸਿਆ ਦਾ ਪ੍ਰਭਾਵ ਕੀ ਆ ਤੇ ਫਿਰ ਉਸ ਨੂੰ ਦੂਰ ਕਿੱਦਾਂ ਕੀਤਾ ਜਾ ਸਕਦਾ। ਮੰਨ ਲਓ ਤੁਹਾਡੇ ਇਲਾਕੇ ਦਾ ATM ਖਰਾਬ ਰਹਿੰਦਾ ਹੈ, ਇਸ ਸੰਬੰਧੀ ਬੈਂਕ ਦੇ ਮੈਨੇਜਰ ਨੂੰ ਪੱਤਰ ਲਿਖੋ। ਤਾਂ ਤੁਸੀਂ ਕਿਸੇ ਵੀ ਬੈਂਕ ਦਾ ਨਾਂ ਲਿਖ ਸਕਦੇ ਹੋ, ਮੈਨੇਜਰ ਪੰਜਾਬ ਨੈਸ਼ਨਲ ਬੈਂਕ ਜਾਂ ਕੋਈ ਵੀ ਨਾਮ ਲਿਖ ਦਿਓ, ABC ਕੋਈ ਵੀ। ਤਾਂ ਤੁਸੀਂ ਉਸ ਬੈਂਕ ਦੇ ਮੈਨੇਜਰ ਨੂੰ ਵਿਸ਼ੇ ਵਿੱਚ ਕੀ ਲਿਖੋਗੇ? ATM ਦੀ ਖਰਾਬੀ ਸੰਬੰਧੀ ਸ਼ਿਕਾਇਤ। ਫਿਰ ਸਾਰਾ ਵਿਸ਼ਾ ਕਿ ਕਿਸ ਤਰ੍ਹਾਂ ਲੋਕਾਂ ਨੂੰ ਤੰਗੀ ਆਉਂਦੀ ਹੈ ATM ਖਰਾਬ ਹੋਣ ਨਾਲ, ਜੋ ਤੁਹਾਡੇ ਮਾਈਂਡ 'ਚ ਉਸ ਵੇਲੇ ਆ ਰਿਹਾ ਕਿ ATM ਖਰਾਬ ਹੋ ਜਾਏ ਤੇ ਲੋਕੀ ਕਿਸ ਤਰ੍ਹਾਂ ਆਪਣੇ ਪੈਸੇ ਨਹੀਂ ਕਢਾ ਸਕਦੇ ਜਾਂ ਐਮਰਜੈਂਸੀ ਕੋਈ ਲੋੜ ਹੈ ਤੇ ਉਹਨਾਂ ਨੂੰ ਸਮੱਸਿਆ ਆਉਂਦੀ ਹੈ। ਤੇ ਅੰਤ ਵਿੱਚ ਸਹਿਯੋਗ ਦੀ ਮੰਗ ਕਰਨੀ ਹੈ ਕਿ ਛੇਤੀ ਤੋਂ ਛੇਤੀ ਇਸ ਨੂੰ ATM ਦੀ ਖਰਾਬੀ ਨੂੰ ਦੂਰ ਕੀਤਾ ਜਾਏ। ਤੁਸੀਂ ਆਪਣੇ ਬੈਂਕ ਖਾਤੇ ਨੂੰ ਆਧਾਰ ਕਾਰਡ ਨਾਲ ਜੋੜਨਾ ਚਾਹੁੰਦੇ ਹੋ, ਇਸ ਸੰਬੰਧੀ ਬੈਂਕ ਮੈਨੇਜਰ ਨੂੰ ਪੱਤਰ ਲਿਖੋ। ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ ਬਿਨੈ ਪੱਤਰ, ਇਹ ਤਾਂ ਤੁਸੀਂ ਆਪਣੇ ਸਕੂਲ ਦੇ ਹੈੱਡਮਾਸਟਰ ਨੂੰ, ਮੁੱਖ ਅਧਿਆਪਕ ਨੂੰ ਲਿਖੋਗੇ। ਮੁੱਖ ਅਧਿਆਪਕ ਊੜਾ ਐੜਾ ਈੜੀ ਸਕੂਲ ਤੇ ਕੱਕਾ ਖੱਖਾ ਗੱਗਾ ਸ਼ਹਿਰ ਲਿਖ ਕੇ, ਫਿਰ ਵਿਸ਼ਾ ਸਕੂਲ ਛੱਡਣ ਦਾ ਸਰਟੀਫਿਕੇਟ। ਤੁਹਾਨੂੰ ਪਤਾ ਇੱਕ ਤੋਂ ਛੋਟੇ ਹੁੰਦਿਆਂ ਲਿਖਦੇ ਆ ਰਹੇ ਹੋ ਕਿ ਮੇਰੇ ਪਿਤਾ ਜੀ ਦੀ ਬਦਲੀ ਹੋ ਗਈ ਆ, ਇਹ ਇੱਕ ਵੱਡਾ ਕਾਰਨ ਹੈ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਕਾਰਨ ਕਰਕੇ ਸ਼ਹਿਰ ਛੱਡ ਕੇ ਜਾ ਰਹੇ ਹੋ ਤੇ ਤੁਸੀਂ ਸਕੂਲ ਬਦਲਣਾ, ਇਸ ਵਾਸਤੇ ਪੱਤਰ। ਆਪਣੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਨੂੰ ਚੋਰੀ ਦੀਆਂ ਵੱਧ ਰਹੀਆਂ ਵਾਰਦਾਤਾਂ ਸੰਬੰਧੀ ਪੱਤਰ ਲਿਖੋ। ਤਾਂ ਇਹ ਇੱਕ ਸੇਮ ਜਿਸ ਤਰ੍ਹਾਂ ਅਸੀਂ ਉੱਪਰ ਇਸ ਤਰ੍ਹਾਂ ਦਾ ਪੱਤਰ ਲਿਖਿਆ ਸੀ, ਉੱਥੇ ਅਸੀਂ ਆਪਣੇ ਘਰ ਦੀ ਕਿਸੇ ਚੋਰੀ ਦੀ ਜ਼ਿਕਰ ਕੀਤਾ ਸੀ, ਉਹ ਅਸੀਂ ਸਿਰਫ ਸੰਬੰਧਿਤ ਥਾਣੇ ਤੱਕ ਹੀ ਖਬਰ ਪਹੁੰਚਾਉਣੀ ਸੀ। ਇੱਥੇ ਅਸੀਂ ਪੂਰੇ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ, ਪੂਰੇ ਇਲਾਕੇ ਦੀ ਗੱਲ ਕਰ ਰਹੇ ਹਾਂ ਕਿ ਵਾਰਦਾਤਾਂ ਵੱਧ ਰਹੀਆਂ, ਫਿਰ ਇੱਥੇ ਅਸੀਂ ਪੁਲਿਸ ਕਮਿਸ਼ਨਰ ਨੂੰ ਸੰਬੋਧਨ ਕਰਾਂਗੇ। ਉੱਥੇ ਅਸੀਂ ਆਪਣੇ ਥਾਣੇ ਨੂੰ ਸੰਬੋਧਨ ਕੀਤਾ ਸੀ। ਬੈਂਕ ਨੂੰ ਚੈੱਕ ਦੀ ਅਦਾਇਗੀ ਰੋਕਣ ਲਈ ਪੱਤਰ ਲਿਖੋ। ਮੰਨ ਲਓ ਤੁਹਾਡਾ ਕੋਈ ਚੈੱਕ ਜਿਹੜਾ ਹੈ ਉਹ ਤੁਹਾਨੂੰ ਲੱਗਦਾ ਕਿ ਤੁਸੀਂ ਪਹਿਲਾਂ ਅਦਾਇਗੀ ਲਈ ਭੇਜਿਆ ਸੀ, ਪਰ ਉਸ ਤੋਂ ਬਾਅਦ ਤੁਸੀਂ ਉਸ ਰਕਮ ਨੂੰ ਰੋਕਣਾ ਚਾਹੁੰਦੇ ਹੋ, ਤਾਂ ਇਸ ਬਾਰੇ ਬੈਂਕ ਦੇ ਉੱਚ ਅਧਿਕਾਰੀ ਨੂੰ ਜਾਂ ਮੈਨੇਜਰ ਨੂੰ ਲਿਖਾਂਗੇ। Bank manager Punjab national bank ਜਾਂ SBI ਜਾਂ ਜਿਹੜਾ ਵੀ ਤੁਹਾਡਾ ਮਨ ਕਰਦਾ ਬੈਂਕ ਲਿਖ ਕੇ, ਫਿਰ ਵਿਸ਼ਾ ਬੈਂਕ ਦੀ ਚੈੱਕ ਦੀ ਅਦਾਇਗੀ ਰੋਕਣ ਲਈ, ਫਿਰ ਅੱਗੇ ਇਹਦਾ ਕਾਰਨ ਦੱਸ ਦਿਓ ਕਿ ਗਲਤੀ ਨਾਲ ਜਾਂ ਮੈਨੂੰ ਕੁਛ ਹੁਣ ਮੈਂ ਇੱਕ ਚੈੱਕ ਲਗਾਇਆ ਸੀ, ਪਰ ਹੁਣ ਮੈਂ ਚਾਹੁੰਦਾ ਹਾਂ ਕਿ ਉਸ ਚੈੱਕ ਵਿੱਚੋਂ ਪੈਸੇ ਕਿਸੇ ਨੂੰ ਅਦਾ ਨਾ ਕੀਤੇ ਜਾਣ। ਕਿਰਪਾ ਕਰਕੇ ਮੇਰਾ ਚੈੱਕ ਨੰਬਰ ਇੰਨਾ, ਜਿਹੜਾ ਮੈਂ ਇੰਨੀ ਮਿਤੀ ਨੂੰ ਤੁਹਾਡੇ ਬੈਂਕ ਵਿੱਚ ਜਮ੍ਹਾਂ ਕਰਾਇਆ ਸੀ, ਉਸ ਦੀ ਅਦਾਇਗੀ ਰੋਕ ਲਈ ਜਾਵੇ। ਆਪ ਦਾ ਧੰਨਵਾਦੀ ਹੋਵਾਂਗਾ। ਆਪ ਦਾ ਹਿਤੂ, ਆਪ ਦਾ ਸ਼ੁਭ ਚਿੰਤਕ, ਆਪ ਦਾ ਵਿਸ਼ਵਾਸ ਪਾਤਰ, ਕੋਈ ਵੀ ਨਾਮ ਲਿਖ ਸਕਦੇ ਹੋ। ਤੁਹਾਡੇ ਸ਼ਹਿਰ ਵਿੱਚ ਹੈਜ਼ੇ ਦੀ ਬਿਮਾਰੀ ਫੈਲ ਰਹੀ ਹੈ, ਇਸ ਦੀ ਰੋਕਥਾਮ ਲਈ ਸਿਵਲ ਸਰਜਨ ਨੂੰ ਪੱਤਰ ਲਿਖੋ। ਹੁਣ ਸਿਵਲ ਸਰਜਨ ਸਿਹਤ ਦਾ ਅਧਿਕਾਰੀ ਆ, ਸਿਹਤ ਦੇ ਮਸਲਿਆਂ ਦਾ, ਤਾਂ ਸਿਵਲ ਸਰਜਨ, ਸਿਵਲ ਹਸਪਤਾਲ ਤੁਸੀਂ ਫਿਰੋਜ਼ਪੁਰ, ਫਰੀਦਕੋਟ ਕੋਈ ਵੀ ਲਿਖੋ ਤੇ ਉਸ ਤੋਂ ਅੱਗੇ ਵਿਸ਼ਾ ਤੁਸੀਂ ਲਿਖੋ ਕਿ ਹੈਜ਼ੇ ਦੀ ਬਿਮਾਰੀ ਫੈਲਣ ਦੇ ਨਾਲ ਹੋ ਰਿਹਾ ਨੁਕਸਾਨ, ਤੇ ਉਸ ਤੋਂ ਅੱਗੇ ਲਿਖੋ ਕਿ ਮੌਸਮ ਦੀ ਕਰਕੇ ਸ਼ਹਿਰ 'ਚ ਹੈਜ਼ੇ ਦੀ ਬਿਮਾਰੀ ਫੈਲੀ ਹੈ, ਪਾਣੀ ਗੰਦਾ ਪੀਣ ਨਾਲ ਫੈਲੀ ਹੈ ਜਾਂ ਕੁਛ ਹੋਰ ਕਾਰਨ ਹੈ, ਤੇ ਇਸ ਨੂੰ ਰੋਕਣ ਵਾਸਤੇ ਸਰਕਾਰੀ ਤੰਤਰ ਜਿਹੜਾ ਹੈ ਸਾਡਾ ਹਸਪਤਾਲਾਂ ਦਾ, ਉਹ ਕਿਸ ਤਰ੍ਹਾਂ ਕੰਮ ਕਰ ਸਕਦਾ ਹੈ, ਇਹਦੀ ਬੇਨਤੀ ਤੁਸੀਂ ਕਰਨੀ। ਆਪਣੇ ਜ਼ਿਲ੍ਹੇ ਦੇ ਪੁਲਿਸ ਕਪਤਾਨ ਨੂੰ ਇਲਾਕੇ ਜਾਂ ਮੁਹੱਲੇ 'ਚ ਵੱਧ ਰਹੀ ਗੁੰਡਾਗਰਦੀ ਨੂੰ ਰੋਕਣ ਲਈ ਬਿਨੈ ਪੱਤਰ ਲਿਖੋ। ਇਹ ਵੀ ਬਹੁਤ ਇੰਪੋਰਟੈਂਟ ਹੈਗਾ। ਤੁਸੀਂ ਇਹ 'ਚ ਗੁੰਡਾਗਰਦੀ ਆ ਗਈ, ਫਿਰ ਨਸ਼ਾ ਵੀ ਲਿਖ ਸਕਦੇ ਹੋ, ਨਸ਼ਿਆਂ ਦੀ ਸਮੱਸਿਆ, ਗੁੰਡਾਗਰਦੀ ਦੀ ਸਮੱਸਿਆ, ਲੜਕੀਆਂ ਨਾਲ ਵੱਧ ਰਹੀ ਛੇੜਛਾੜ ਦੀ ਸਮੱਸਿਆ, ਜਾਂ ਫਿਰ ਮੁਹੱਲੇ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਨੇ, ਨਸ਼ੇ ਵੇਚ ਰਹੇ ਆ ਲੋਕ, ਉਹਦੀ ਸਮੱਸਿਆ, ਜਾਂ ਤੁਸੀਂ ਪੁਲਿਸ ਕਪਤਾਨ ਨੂੰ ਹੋਰ ਜਿਹੜੀਆਂ ਅਪਰਾਧਕ ਖਬਰਾਂ ਨੇ ਨਾ, ਉਹ ਲਿਖ ਸਕਦੇ। ਮੰਨ ਲਓ ਬਹੁਤ ਸਾਰੀ ਜਿਹੜੀ ਸਿਹਤ ਸੰਬੰਧੀ ਸਮੱਸਿਆਵਾਂ ਨੇ, ਉਹ ਤਾਂ ਤੁਸੀਂ ਉੱਪਰ ਲਿਖੋਗੇ ਸਿਵਲ ਸਰਜਨ ਨੂੰ, ਪਰ ਜਿਹੜੀਆਂ ਸਮੱਸਿਆਵਾਂ ਸੋਸ਼ਲ ਤੁਹਾਡੀ ਲਾਈਫ ਨੂੰ ਡਿਸਟਰਬ ਕਰਦੀਆਂ ਲੋਕਾਂ ਦੇ ਨੂੰ, ਉਹ ਆਪਾਂ ਪੁਲਿਸ ਕਪਤਾਨ ਨੂੰ ਲਿਖਾਂਗੇ। ਗੁੰਡਾਗਰਦੀ, ਨਸ਼ੇ ਦੀ ਸਮੱਸਿਆ, ਲੜਕੀਆਂ ਦੀ, ਔਰਤਾਂ ਦੀ ਛੇੜਛਾੜ ਸੰਬੰਧੀ। ਤਾਂ ਤੁਸੀਂ ਇਹਦਾ ਵਿਸ਼ਾ ਇਹ ਲਿਖ ਕੇ ਤੇ ਉਹ ਤੋਂ ਬਾਅਦ ਦੱਸੋਗੇ ਕਿ ਤੁਸੀਂ ਊੜਾ ਐੜਾ ਈੜੀ ਇਲਾਕੇ ਦੇ ਰਹਿਣ ਵਾਲੇ ਹੋ ਜਾਂ ਕਿਸੇ ਇਲਾਕੇ ਦਾ ਨਾਮ ਲਿਖ ਦਿਓ। ਉਸ ਇਲਾਕੇ ਦੇ ਵਿੱਚ ਜੋ ਇੱਕ ਗੁੰਡੇਗਰਦੀ ਨਾਲ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਡਿਸਟਰਬ ਹੋ ਰਿਹਾ, ਉਹਦੀ ਗੱਲ ਕਰੋ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਇੱਕ ਪੱਤਰ ਲਿਖੋ ਜਿਸ ਵਿੱਚ ਇਮਤਿਹਾਨਾਂ ਵਿੱਚ ਵੱਧਦੀ ਨਕਲ ਦੀ ਬੁਰਾਈ ਬਾਰੇ ਚਿੰਤਾ ਪ੍ਰਗਟ ਕਰੋ। ਇਹ ਸੇਮ ਪੱਤਰ ਤੁਸੀਂ ਮੰਨ ਲਓ ਤੁਹਾਨੂੰ ਇੱਥੇ ਤਾਂ ਵਾਈਸ ਚਾਂਸਲਰ ਨੂੰ ਲਿਖਣ ਲਈ ਆਇਆ ਵਾ, ਤੁਹਾਨੂੰ ਇਹ ਪੱਤਰ ਅਖਬਾਰ ਦੇ ਸੰਪਾਦਕ ਨੂੰ ਲਿਖਣ ਲਈ ਵੀ ਆ ਸਕਦਾ ਹੈ, ਜਾਂ ਉੱਪਰਲਾ ਗੁੰਡਾਗਰਦੀ ਵਾਲਾ, ਨਸ਼ਿਆਂ ਵਾਲਾ ਜਾਂ ਔਰਤਾਂ ਨਾਲ ਹੁੰਦੀ ਛੇੜਛਾੜ ਵਾਲਾ, ਇਹ ਸਾਰੇ ਤੁਹਾਨੂੰ ਅਖਬਾਰ ਦੇ ਸੰਪਾਦਕ ਨੂੰ ਲਿਖਣ ਲਈ ਵੀ ਆ ਸਕਦੇ ਆ। ਤੇ ਪਿਆਰੇ ਵਿਦਿਆਰਥੀਓ, ਯਾਦ ਰੱਖਣਾ ਕਿ ਤੁਸੀਂ ਅਖਬਾਰ ਦਾ ਸੰਪਾਦਕ ਹਮੇਸ਼ਾ ਪੰਜਾਬੀ ਦੀ ਅਖਬਾਰ ਦਾ ਹੀ ਚੁਣੋਗੇ। ਪੋਸਟ ਮਾਸਟਰ ਜਨਰਲ ਵੱਲ ਪੱਤਰ ਲਿਖੋ ਜਿਸ ਵਿੱਚ ਆਪਣੇ ਇਲਾਕੇ ਦੇ ਡਾਕੀਏ ਦੀ ਆਪਣੇ ਕੰਮ ਵਿੱਚ ਅਣਗਹਿਲੀ ਵਰਤਣ ਦੀ ਸ਼ਿਕਾਇਤ ਕਰੋ। ਹੁਣ ਇਸ ਪੱਤਰ ਦੇ ਵਿੱਚ ਤੁਸੀਂ ਆਪਣੇ ਇਲਾਕੇ ਦੇ ਪੋਸਟ ਮਾਸਟਰ ਨੂੰ ਪੱਤਰ ਲਿਖ ਰਹੇ ਹੋ ਤੇ ਉਹਨੂੰ ਤੁਸੀਂ ਦੱਸਣਾ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਡਾਕੀਆ ਜਿਹੜਾ ਡਾਕ ਸਮੇਂ ਸਿਰ ਨਹੀਂ ਦਿੰਦਾ ਤੇ ਉਹਦੇ ਨਾਲ ਨੁਕਸਾਨ ਕੀ ਹੁੰਦਾ ਜੇ ਡਾਕ ਸਮੇਂ ਸਿਰ ਨਾ ਆਏ? ਤੁਸੀਂ ਜਾਣਦੇ ਹੀ ਹੋ ਕਿ ਕਿਸੇ ਦੀ ਇੰਟਰਵਿਊ ਹੋਣੀ ਹੁੰਦੀ ਆ ਜਾਂ ਕਿਸੇ ਦਾ ਕੋਈ ਪਾਸਪੋਰਟ ਹੈ, ਕਿਸੇ ਦਾ ਜ਼ਰੂਰੀ ਕਾਗਜ਼ ਹੈ, ਕਿਸੇ ਦੀ ਕੋਈ ਜ਼ਰੂਰੀ ਕੋਈ ਮਨੀ ਆਰਡਰ ਹੈ, ਕੁਛ ਹੈ, ਉਹ ਸਾਰੀਆਂ ਪ੍ਰੋਬਲਮ ਹੋ ਸਕਦੀਆਂ ਨੇ। ਤੇ ਪੋਸਟ ਮਾਸਟਰ ਜਨਰਲ ਤੇ ਮੁੱਖ ਡਾਕ ਘਰ ਊੜਾ ਐੜਾ ਈੜੀ ਸ਼ਹਿਰ, ਇੱਦਾਂ ਕਰਕੇ ਤੇ ਅੱਗੇ ਵਿਸ਼ਾ ਲਿਖ ਦਿਓ ਤੇ ਫਿਰ ਸਮੱਸਿਆ ਲਿਖ। ਰਾਜ ਦੇ ਵਿੱਦਿਆ ਮੰਤਰੀ ਨੂੰ ਇੱਕ ਪੱਤਰ ਰਾਹੀਂ ਬੇਨਤੀ ਕਰੋ ਕਿ ਤੁਹਾਡੇ ਇਲਾਕੇ 'ਚ ਕੁੜੀਆਂ ਦਾ ਇੱਕ ਕਾਲਜ ਖੋਲ੍ਹਿਆ ਜਾਵੇ। ਇਹ ਤੁਸੀਂ ਪੇਂਡੂ ਇਲਾਕੇ ਦੀ ਸਮੱਸਿਆ ਦੱਸ ਰਹੇ ਹੋ। ਤੁਸੀਂ ਆਪਣੇ ਇਲਾਕੇ ਦੇ ਆਪਣੇ ਮੰਤਰੀ ਨੂੰ ਦੱਸਣਾ ਹੈ ਕਿ ਮੈਂ ਜਿਹੜਾ ਪਿਛੜੇ ਹੋਏ ਪਿੰਡ ਦੇ ਇਲਾਕੇ 'ਚ ਰਹਿ ਰਹੀ ਹਾਂ, ਜਿੱਥੇ ਕਿ ਆਸੇ-ਪਾਸੇ ਕੋਈ ਕੁੜੀਆਂ ਦਾ ਕਾਲਜ ਨਹੀਂ ਹੈ। 10ਵੀਂ ਤੱਕ ਵਿੱਦਿਆ ਹਾਸਲ ਕਰਨ ਤੋਂ ਬਾਅਦ ਲੜਕੀਆਂ ਨੂੰ ਪੜ੍ਹਨ ਲਈ ਸ਼ਹਿਰ ਨਹੀਂ ਭੇਜਿਆ ਜਾਂਦਾ, ਜਿਸ ਕਰਕੇ ਬਹੁਤ ਸਾਰੀਆਂ ਕੁੜੀਆਂ ਅਨਪੜ੍ਹ ਰਹਿ ਜਾਂਦੀਆਂ, ਅੱਧ ਪੜ੍ਹ, ਮਤਲਬ ਘੱਟ ਪੜ੍ਹੀਆਂ ਰਹਿ ਜਾਂਦੀਆਂ ਹਨ ਤੇ ਉਹਨਾਂ ਨੂੰ ਆਪਣੇ ਰੁਜ਼ਗਾਰ ਜਾਂ ਆਤਮ ਨਿਰਭਰ ਹੋਣ 'ਚ ਪ੍ਰੋਬਲਮ, ਸਮੱਸਿਆ ਆਉਂਦੀ ਹੈ। ਤੇ ਕਿਰਪਾ ਕਰਕੇ ਸਾਡੇ ਇਲਾਕੇ 'ਚ ਕਾਲਜ ਖੋਲ੍ਹਿਆ ਜਾਵੇ। ਇਸ ਬਾਰੇ ਅਸੀਂ ਪਹਿਲਾਂ ਵੀ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਪੱਤਰ ਲਿਖ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਕਿਸੇ ਸਕੂਲ ਵਿੱਚ ਅਧਿਆਪਕਾ ਦੀ ਨੌਕਰੀ ਬਾਰੇ ਪੱਤਰ, ਤੁਸੀਂ ਲਿਖਣਾ ਹੈ ਕਿ ਮੁੱਖ ਅਧਿਆਪਕ ਊੜਾ ਐੜਾ ਈੜੀ ਸਕੂਲ ਕੱਕਾ ਖੱਖਾ ਗੱਗਾ ਸ਼ਹਿਰ ਤੇ ਵਿਸ਼ਾ ਅਧਿਆਪਕਾ ਦੀ ਨੌਕਰੀ ਸੰਬੰਧੀ ਪੱਤਰ। ਉਸ ਤੋਂ ਬਾਅਦ ਕਿ ਮੈਂ ਕੁਝ ਦਿਨ ਪਹਿਲਾਂ ਅਖਬਾਰ ਦੇ ਵਿੱਚ ਤੁਹਾਡੇ ਵੱਲੋਂ ਦਿੱਤਾ ਗਿਆ ਇੱਕ ਇਸ਼ਤਿਹਾਰ ਪੜ੍ਹਿਆ ਸੀ, ਜਿਸ ਵਿੱਚ ਪੰਜਾਬੀ ਅਧਿਆਪਕਾ ਦੀ ਤੁਹਾਡੇ ਸਕੂਲ 'ਚ ਲੋੜ ਆ ਤੇ ਮੈਂ ਸਾਰੀਆਂ ਯੋਗਤਾਵਾਂ ਪੂਰੀਆਂ ਕਰਦੀ ਹਾਂ। ਮੇਰੀਆਂ ਯੋਗਤਾਵਾਂ ਹੇਠ ਲਿਖੇ ਅਨੁਸਾਰ ਹਨ। ਉਹਦੇ ਵਿੱਚ ਆਪਣੀ ਇੱਕ ਲਿਖ ਦਿਓ ਕਿ ਮੈਂ ਬੀਐਡ ਕੀਤੀ ਹੈ, ਐਮਏ ਬੀਐਡ ਹਾਂ ਜਾਂ ਬੀਏ ਬੀਐਡ ਹਾਂ ਜਾਂ ਬੀਐਸਸੀ ਬੀਐਡ ਹਾਂ, ਜੋ ਵੀ ਤੁਸੀਂ ਲਿਖਣਾ ਚਾਹੋ। ਮੈਂ ਟੈਟ ਪਾਸ ਕੀਤਾ ਹੈ, ਟੀਚਰ ਜਿਹੜਾ entrance test, teaching entrance test pass ਕੀਤਾ ਹੈ ਤੇ ਆਪਣੀਆਂ ਹੋਰ ਕੁਆਲੀਫਿਕੇਸ਼ਨ, ਪੜ੍ਹਾਈ ਤੋਂ ਇਲਾਵਾ ਮੈਂ ਹੋਰ ਵੀ ਸਾਹਿਤ ਵਿੱਚ ਜਾਂ ਸੱਭਿਆਚਾਰਕ ਪ੍ਰੋਗਰਾਮਾਂ 'ਚ ਦਿਲਚਸਪੀ ਰੱਖਦੀ ਹਾਂ ਤੇ ਮੈਂ ਕੋਈ ਵੀ ਆਪਣੀਆਂ ਕੁਆਲਿਟੀਜ਼ ਲਿਖੋ ਕਿ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਇਸ ਪੋਸਟ ਵਾਸਤੇ ਵਿਚਾਰੋਗੇ ਤੇ ਮੈਂ ਆਪਣੀ ਜਿਹੜੀ ਪੂਰੀ ਕੋਸ਼ਿਸ਼ ਲਾ ਕੇ ਵਿਦਿਆਰਥੀਆਂ ਨੂੰ ਗਿਆਨ ਜਾਂ ਸਿੱਖਿਆ ਲਈ ਅੱਗੇ ਆਵਾਂਗੀ। ਤੇ ਉਸ ਤੋਂ ਬਾਅਦ ਆਪ ਦੀ ਸ਼ੁਭ ਚਿੰਤਕ, ਆਪ ਦਾ ਹਿਤੂ, ਕੋਈ ਵੀ ਨਾਮ ਲਿਖ ਸਕਦੇ ਹੋ। ਨਾਮ ਲਿਖਣ ਨਾਲੋਂ ਊੜਾ ਐੜਾ ਈੜੀ ਲਿਖ ਦਿਓ, ਥੱਲੇ ਮਿਤੀ ਲਿਖ ਦਿਓ, ਆਪਣਾ ਪਤਾ ਵੀ ਇੱਦਾਂ ਹੀ ਲਿਖਿਆ ਜਾ ਸਕਦਾ। ਨਗਰ ਨਿਗਮ ਦੇ ਪ੍ਰਧਾਨ ਜਾਂ ਅਖਬਾਰ ਦੇ ਸੰਪਾਦਕ ਨੂੰ ਇੱਕ ਪੱਤਰ ਲਿਖ ਕੇ ਜਿਸ ਵਿੱਚ ਆਪਣੇ ਇਲਾਕੇ ਦੀ ਸਫਾਈ ਦੀ ਭੈੜੀ ਹਾਲਤ ਵੱਲ ਧਿਆਨ ਦਿਵਾਓ ਤੇ ਫੌਰੀ ਸੁਧਾਰ ਲਈ ਕਹੋ। ਇਹ ਪੱਤਰ ਅਖਬਾਰ ਦੇ ਸੰਪਾਦਕ ਨੂੰ ਹੋ ਸਕਦਾ, ਨਗਰ ਨਿਗਮ ਨੂੰ ਹੋ ਸਕਦਾ। ਤੇ ਤੁਸੀਂ ਜਾਣਦੇ ਹੋ ਕਿ ਸਫਾਈ ਦੀ ਮਾੜੀ ਹਾਲਤ ਜਿਹੜੀ ਆ ਉਹਦੇ ਨਾਲ ਕਿੰਨਾ ਨੁਕਸਾਨ ਆ। ਤੁਸੀਂ ਸਫਾਈ ਦੇ ਬਾਰੇ 'ਚ, ਕੂੜੇ ਬਾਰੇ ਜਾਂ ਬਿਜਲੀ ਬਾਰੇ ਜਾਂ ਪਾਣੀ ਦੀ ਮਾੜੀ ਸਪਲਾਈ ਬਾਰੇ ਜਾਂ ਸੜਕਾਂ ਦੀ ਸਮੱਸਿਆ ਬਾਰੇ ਇਕੱਠਾ ਪੱਤਰ ਜਿਹੜਾ ਕੋਈ ਇੱਦਾਂ ਦੇ ਆ ਸਕਦੇ ਆ ਅਲੱਗ-ਅਲੱਗ, ਉਹ ਨਗਰ ਨਿਗਮ ਦੇ ਪ੍ਰਧਾਨ ਨੂੰ ਲਿਖਣੇ ਹੁੰਦੇ ਆ ਜਾਂ ਅਖਬਾਰ ਦੇ ਸੰਪਾਦਕ ਨੂੰ ਲਿਖਣੇ ਹੁੰਦੇ ਆ। ਤੁਸੀਂ ਉਸ ਦਾ ਵਿਸ਼ਾ ਵੇਖ ਕੇ ਲਿਖੋ। ਤਾਂ ਮੈਂ ਪਿਆਰੇ ਵਿਦਿਆਰਥੀਓ 15 ਤੁਹਾਨੂੰ ਜਿਹੜੇ ਵਿਸ਼ੇ ਦੱਸੇ ਆ, ਬਟ 15 ਦੇ ਵਿੱਚ ਮੈਂ ਨਾਲ ਨਾਲ ਹੋਰ ਵੀ ਐਡ ਕਰਾਏ ਆ, ਜਿਸ ਤਰ੍ਹਾਂ ਅਖਬਾਰ ਦੇ ਸੰਪਾਦਕ ਨੂੰ ਜਾਂ ਨਗਰ ਨਿਗਮ ਦੇ ਪ੍ਰਧਾਨ ਨੂੰ ਤੁਸੀਂ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ, ਗਲੀਆਂ ਦੇ ਵਿੱਚ ਲਾਈਟਾਂ ਦੀ ਸਮੱਸਿਆ ਹੈ, ਜਾਂ ਫਿਰ ਕੂੜੇ ਕਰਕਟ ਦੀ, ਜਾਂ ਫਿਰ ਪਾਣੀ ਦੀ, ਜਾਂ ਕਿਸੇ ਤਰ੍ਹਾਂ ਦੀ ਜਿਹੜੀ ਸੋਸ਼ਲ ਸਾਡੀਆਂ ਸਾਂਝੀਆਂ ਸਮੱਸਿਆਵਾਂ ਨੇ, ਉਹ ਜਿਵੇਂ ਅਵਾਰਾ ਕੁੱਤਿਆਂ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਹੈ, ਉਹਦੇ ਬਾਰੇ ਲੈਟਰ ਵੀ ਹੋ ਸਕਦਾ ਹੈ। ਤੇ ਤੁਸੀਂ ਉਮੀਦ ਕਰਦੀ ਹਾਂ ਕਿ ਤੁਸੀਂ ਇਹ ਲੈਟਰ ਜਿਹੜਾ ਲਿਖੋ। ਤੇ ਮੈਂ ਨਾ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੋ ਲਿੰਕ ਦੇਣ ਜਾ ਰਹੀ ਹਾਂ, ਜਿਸ ਦੇ ਵਿੱਚ ਪਹਿਲਾ ਹੈ ਇਹ ਲੈਟਰ ਦੀ ਰਾਈਟਿੰਗ ਕਿਸ ਤਰ੍ਹਾਂ ਕਰਨੀ ਆ, ਦੂਸਰੇ ਵਿੱਚ ਮੈਂ ਇੱਕ ਹੋਰ ਵੀਡੀਓ ਚਿੱਠੀ ਪੱਤਰ ਨਾਲ ਜੁੜੀ ਹੈ, ਤੁਸੀਂ ਉਹ ਜ਼ਰੂਰ ਖੋਲ੍ਹ ਕੇ ਦੇਖਣਾ। ਤੇ ਆਪ ਦੀ ਸਾਰਿਆਂ ਦੀ ਧੰਨਵਾਦੀ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਦੇਖਿਆ, ਵਿਚਾਰਿਆ। ਹਰਫ਼ ਪੰਜਾਬੀ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।